ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ। ਇੱਕ ਵਾਰੀ ਇੱਕ ਛੋਟਾ ਸਮੁੰਦਰੀ ਜਹਾਜ਼ ਹਾਦਸੇ ਦਾ ਸ਼ਿਕਾਰ ਹੋ ਗਿਆ। ਸਾਰੇ ਲੋਕ ਡੁੱਬ ਗਏ। ਇੱਕ ਵਿਅਕਤੀ ਬੜੀ ਮਿਹਨਤ ਦੇ ਨਾਲ ਨੇੜੇ ਦੇ ਇੱਕ ਟਾਪੂ 'ਤੇ ਤੈਰ ਕੇ ਪਹੁੰਚਿਆ। ਉੱਥੇ ਕੋਈ ਵੀ ਨਹੀਂ ਸੀ। ਉਹਨੇ ਉੱਥੇ ਰੱਬ ਨੂੰ ਅਰਦਾਸਾਂ ਕੀਤੀਆਂ, ਤਰਲੇ ਮਿੰਨਤਾਂ ਕੀਤੀਆਂ, ਪਰ ਜਦੋਂ ਸਾਰੀ ਆਸ ਮੁੱਕ ਗਈ ਤਾਂ ਉਸਨੇ ਇੱਕ ਆਸੇ-ਪਾਸੇ ਤੋਂ ਕੋਈ ਸਮਾਨ ਇਕੱਠਾ ਕਰਕੇ ਇੱਕ ਝੁੱਗੀ ਬਣਾਈ, ਝੌਂਪੜੀ ਬਣਾਈ ਅਤੇ ਉੱਥੇ ਰਹਿਣ ਲੱਗ ਪਿਆ। ਕੁਝ ਦਿਨ ਹੋਏ ਸੀ ਉਹਨੂੰ ਰਹਿੰਦੇ ਨੂੰ। ਇੱਕ ਦਿਨ ਉਹ ਜੰਗਲ ਦੇ ਵਿੱਚ ਕੁਝ ਖਾਣ ਪੀਣ ਵਾਸਤੇ ਇਕੱਠਾ ਕਰਨ ਵਾਸਤੇ ਗਿਆ ਸੀ। ਜਦ ਉਹ ਥੋੜ੍ਹਾ ਹਨੇਰਾ ਹੋਇਆ ਪਹੁੰਚਿਆ ਤਾਂ ਉਹਨੇ ਦੇਖਿਆ ਕਿ ਉਹਦੀ ਝੁੱਗੀ ਨੂੰ ਅੱਗ ਲੱਗੀ ਹੋਈ ਸੀਗੀ। ਬਹੁਤ ਲੰਬੀਆਂ ਲੰਬੀਆਂ ਲਾਟਾਂ ਨਿਕਲ ਰਹੀਆਂ ਸੀ, ਭਾਂਬੜ ਮੱਚਿਆ ਸੀ। ਉੱਥੇ ਹੀ ਨਿਰਾਸ਼ ਹੋ ਕੇ ਬੈਠ ਗਿਆ ਅਤੇ ਰੱਬ ਨੂੰ ਕੋਸਣ ਲੱਗਿਆ ਕਿ ਰੱਬਾ, ਤੁਸੀਂ ਮੇਰੀ ਮਦਦ ਤਾਂ ਕਰਨੀ ਕੀ ਸੀ, ਮੈਂ ਇੰਨੀਆਂ ਅਰਦਾਸਾਂ ਕੀਤੀਆਂ, ਤੂੰ ਮੇਰੀ ਮਦਦ ਨਹੀਂ ਕੀਤੀ ਅਤੇ ਜਿਹੜੀ ਮੈਂ ਝੌਂਪੜੀ ਬਣਾਈ ਸੀ ਉਹ ਵੀ ਝੌਂਪੜੀ ਖੋਹ ਲਈ, ਤੂੰ ਮੇਰੇ ਨਾਲ ਵੈਰ ਕਮਾਇਆ, ਮੇਰੇ ਨਾਲ ਬੁਰਾ ਕੀਤਾ। ਅਤੇ ਰੱਬ ਨੂੰ ਕੋਸਦਾ ਕੋਸਦਾ ਉੱਥੇ ਉਹ ਬੈਠਾ ਰਿਹਾ। ਜਦ ਸਵੇਰ ਹੋਈ ਤਾਂ ਇੱਕ ਸਮੁੰਦਰੀ ਜਹਾਜ਼ ਉੱਥੇ ਟਾਪੂ ਦੇ ਨੇੜੇ ਆ ਗਿਆ। ਉਹ ਉਹਨੂੰ ਬਚਾਉਣ ਵਾਸਤੇ ਆਇਆ ਸੀ। ਉਸ ਵਿਅਕਤੀ ਨੇ ਉਹਨਾਂ ਨੂੰ, ਜਹਾਜ਼ ਨੂੰ ਪੁੱਛਿਆ ਕਿ ਤੁਹਾਨੂੰ ਕਿੱਦਾਂ ਪਤਾ ਲੱਗਾ ਮੈਂ ਇੱਥੇ ਹੈਗੇ ਹਾਂ, ਤੁਸੀਂ ਮੈਨੂੰ ਬਚਾਉਣ ਕਿਵੇਂ ਆਏ ਹੋ? ਤਾਂ ਉਹਨਾਂ ਨੇ ਦੱਸਿਆ ਕਿ ਇੱਥੋਂ ਬਹੁਤ ਵੱਡੀਆਂ ਵੱਡੀਆਂ ਅੱਗ ਦੀਆਂ ਲਾਟਾਂ ਨਿਕਲੀਆਂ, ਸਾਨੂੰ ਜਦ ਦਿਸੀਆਂ ਤਾਂ ਅਸੀਂ ਸਮਝਿਆ ਕਿ ਇੱਥੇ ਕੋਈ ਨਾ ਕੋਈ ਕਿਸੇ ਨੂੰ ਜ਼ਰੂਰਤ ਹੈ, ਇਸ ਕਰਕੇ ਅਸੀਂ ਬਚਾਉਣ ਵਾਸਤੇ ਆਏ ਹਾਂ। ਜਦ ਹਾਲਾਤ ਭੈੜੇ ਹੋਣ, ਦਿਲ ਛੱਡਣ ਦੀ ਲੋੜ ਨਹੀਂ। ਰੱਬ ਹਰ ਵੇਲੇ ਕੰਮ ਕਰ ਰਿਹਾ ਹੈ। ਜੇਕਰ ਸਾਡੀ ਮਦਦ ਰੱਬ ਨਹੀਂ ਕਰ ਪਾ ਰਿਹਾ ਤਾਂ ਸਪਸ਼ਟ ਹੈ ਕਿ ਮਦਦ ਲੈਣ ਦਾ ਹਜੇ ਵੇਲਾ ਨਹੀਂ ਆਇਆ। ਜੇਕਰ ਅੱਗੇ ਤੋਂ ਕਦੇ ਅੱਗ ਲੱਗੇ, ਭਾਂਬੜ ਉੱਪਣ ਹੋਣ, ਤਾਂ ਸਮਝ ਲੈਣਾ ਚਾਹੀਦਾ ਹੈ ਉੱਪਰੋਂ ਰਹਿਮਤ ਹੋ ਰਹੀ ਹੈ, ਥੱਲੇ ਹਿੰਮਤ ਹੋਣੀ ਚਾਹੀਦੀ ਹੈ। ਹਿੰਮਤ ਰੱਖੋਗੇ, ਰਹਿਮਤ ਜ਼ਰੂਰ ਹੋਵੇਗੀ। ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ।